ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ ਸੱਤ। ਦਿੱਲੀ ਦੇ ਰੋਹਿਣੀ ਵਿਚਲੇ ਰਾਜੀਵ ਗਾਂਧੀ ਕੈਂਸਰ ਹਸਪਤਾਲ ਦੇ ਬਾਹਰ ਸੜਕ ਕੰਢੇ ਬਣੇ ਇੱਕ ਖੋਖੇ ਅੱਗੇ ਖੜ੍ਹੇ ਅਮਨ ਤੇ ਜਰਨੈਲ ਚਾਹ ਪੀ ਰਹੇ ਸਨ। ਉਹ ਬਠਿੰਡਿਓਂ ਰਾਤ ਦੀ ਗੱਡੀ ਫੜ ਸਵੇਰੇ ਹੀ ਦਿੱਲੀ ਪਹੁੰਚੇ। ਉਹ ਮੇਰਾ ਦੋਸਤ ਸੁੱਖੀ ਇੰਗਲੈਂਡੋਂ ਆਇਆ ਹੋਇਆ, ਉਸਦੇ ਡੈਡੀ ਨੂੰ ਫੇਫੜੇ ਦਾ ਕੈਂਸਰ ਆ। ਪਿਛਲੇ ਦੋ ਕੁ ਹਫ਼ਤੇ ਪਹਿਲਾਂ ਉਹਨਾਂ ਦੀ ਹਾਲਤ ਜ਼ਿਆਦਾ ਹੀ ਖਰਾਬ ਹੋ ਜਾਣ ਤੇ ਉਹਨਾਂ ਨੂੰ ਮਾਨਸਾ ਤੋਂ ਚੁੱਕ ਕੇ ਦਿੱਲੀ ਲੈ ਗਏ। ਆਪਾਂ ਸੁੱਖੀ ਨੂੰ ਤਾਂ ਮਿਲਾਂਗੇ ਹੀ, ਉਸਦੇ ਡੈਡੀ ਦੀ ਵੀ ਖਬਰ ਲੈ ਆਵਾਂਗੇ। ਦੋ ਦਿਨ ਪਹਿਲਾਂ ਜਦੋਂ ਪਿੰਡ ਆਏ ਅਮਨ ਨੂੰ ਜਰਨੈਲ ਨੇ ਇਹ ਗੱਲ ਆਖੀ ਤਾਂ ਉਹ ਕੁਝ ਪਲਾਂ ਲਈ ਸ਼ਸ਼ੋਪੰਜ ਵਿੱਚ ਪੈ ਗਿਆ। ਓਏ ਤੂੰ ਖਰਚੇ ਦੀ ਪਰਵਾਹ ਨਾ ਕਰ, ਮੈਂ ਆਣਾ ਤੇਰੇ ਨਾਲ, ਨਾਲੇ ਉੱਥੇ ਤੈਨੂੰ ਕੈਂਸਰ ਦੀ ਬਿਮਾਰੀ ਬਾਰੇ ਕੋਈ ਨਵੀਂ ਜਾਣਕਾਰੀ ਮਿਲ ਜੂ। ਜਰਨੈਲ ਦੇ ਇਹ ਆਖਣ ਤੇ ਅਮਨ ਨੇ ਉਸ ਨਾਲ ਦਿੱਲੀ ਜਾਣ ਲਈ ਹਾਮੀ ਭਰ ਦਿੱਤੀ। ਥੋੜ੍ਹੀ ਦੇਰ ਪਹਿਲਾਂ ਹੀ ਉਹ ਵਾਰੋ-ਵਾਰੀ ਹਸਪਤਾਲ ਦੀ ਪੰਜਵੀਂ ਮੰਜ਼ਲ ਉਤਲੇ ਇੱਕ ਕਮਰੇ ਵਿੱਚ ਪਏ ਮਾਸਟਰ ਰਣਧੀਰ ਸਿੰਘ ਨੂੰ ਦੇਖਣ ਗਏ। ਜਦੋਂ ਅਮਨ ਉਹਨਾਂ ਦੇ ਕਮਰੇ ਅੰਦਰ ਗਿਆ ਤਾਂ ਆਕਸੀਜਨ ਦੇਣ ਲਈ ਉਹਨਾਂ ਦੇ ਚਿਹਰੇ ਉੱਤੇ ਗੈਸ ਮਾਸਕ ਅਤੇ ਇੱਕ ਬਾਂਹ ਵਿੱਚ ਡਰਿਪ ਲੱਗੀ ਹੋਈ ਸੀ। ਦਵਾਈਆਂ ਦੇ ਨਸ਼ੇ ਕਾਰਨ ਉਹਨਾਂ ਦੀਆਂ ਅੱਖਾਂ ਮਾਮੂਲੀ ਜਿਹੀਆਂ ਖੁੱਲ੍ਹੀਆਂ ਲੱਗੀਆਂ, ਪਰ ਕਮਰੇ ਅੰਦਰ ਆਉਣ ਵਾਲੇ ਨੂੰ ਨਾ ਤਾਂ ਉਹ ਪਛਾਣ ਰਹੇ ਸਨ ਤੇ ਨਾ ਹੀ ਕੁਝ ਬੋਲਦੇ। ਆ ਮਹੀਨਾ ਡੇਢ ਮਹੀਨਾ ਇੱਥੇ ਆਇਆਂ ਨੂੰ ਹੋ ਗਿਆ, ਪੈਸੇ ਧੜਾ ਧੜ ਚੱਲ ਰਹੇ ਨੇ, ਪਰ ਕੋਈ ਫਰਕ ਤਾਂ ਪਿਆ ਲੱਗਦਾ ਨਹੀਂ। ਕੁਝ ਦਿਨ ਪਹਿਲਾਂ ਜਦੋਂ ਮੈਂ ਇੱਕ ਡਾਕਟਰ ਨੂੰ ਇਹ ਗੱਲ ਆਖੀ ਤਾਂ ਉਹ ਗੱਲ ਸੁਣ ਮੇਰੇ ਮੂੰਹ ਵੱਲ ਵੇਖਣ ਲੱਗ ਪਿਆ, ਪਰ ਜਵਾਬ ਕੋਈ ਨਾ ਦਿੱਤਾ। ਕੁਝ ਸਮਾਂ ਪਹਿਲਾਂ ਜਦੋਂ ਉਹ ਤਿੰਨੋਂ ਮਰੀਜ਼ਾਂ ਨੂੰ ਮਿਲਣ ਦਾ ਸਮਾਂ ਖਤਮ ਹੋਣ ਤੇ ਚਾਹ ਪੀਣ ਲਈ ਉਸ ਖੋਖੇ ਲਾਗੇ ਆਏ ਤਾਂ ਸੁੱਖੀ ਨੇ ਉਹਨਾਂ ਨੂੰ ਇਹ ਗੱਲ ਦੱਸੀ। ਕੱਲ੍ਹ ਤਾਂ ਡਾਕਟਰਾਂ ਨੇ ਇੱਕ ਤਰ੍ਹਾਂ ਜਵਾਬ ਹੀ ਦੇਤਾ। ਕੁਝ ਪਲ ਚੁੱਪ ਹੋ ਜਾਣ ਤੋਂ ਬਾਅਦ ਸੁੱਖੀ ਨੇ ਉਹਨਾਂ ਨਾਲ ਇਹ ਗੱਲ ਸਾਂਝੀ ਕੀਤੀ। ਹੋਰ ਕੀ ਕਹਿੰਦੇ ਨੇ ਡਾਕਟਰ? ਜਰਨੈਲ ਨੇ ਡੋਲੇ ਹੋਏ ਸੁੱਖੀ ਨੂੰ ਧਰਵਾਸ ਦੇਣ ਲਈ ਉਸ ਦੇ ਮੋਢੇ ਉੱਤੇ ਹੱਥ ਰੱਖ ਪੁੱਛਿਆ। ਉਹ ਕਹਿੰਦੇ ਦੋਵੇਂ ਫੇਫੜੇ ਬੁਰੀ ਤਰ੍ਹਾਂ ਖਰਾਬ ਹੋ ਗਏ ਨੇ, ਠੀਕ ਹੋਣ ਦਾ ਕੋਈ ਚਾਂਸ ਨਹੀਂ ਦਿਖਾਈ ਦੇ ਰਿਹਾ। ਸੁੱਖੀ ਨੇ ਲੰਬਾ ਹੌਕਾ ਲੈ ਜਵਾਬ ਦਿੱਤਾ। ਸੁੱਖੀ ਦੀ ਗੱਲ ਸੁਣ ਜਰਨੈਲ ਅਤੇ ਅਮਨ ਦੇ ਚਿਹਰੇ ਵੀ ਉਦਾਸੇ ਗਏ। ਉਹ ਦੋਵੇਂ ਇਉਂ ਚੁੱਪਚਾਪ ਖੜ੍ਹੇ ਸਨ ਜਿਵੇਂ ਸੁੱਖੀ ਕੋਲੋਂ ਪੁੱਛਣ ਲਈ ਉਹਨਾਂ ਕੋਲ ਕੋਈ ਹੋਰ ਗੱਲ ਨਾ ਬਚੀ ਹੋਵੇ। ਕੱਲ੍ਹ ਮੈਂ ਰਿਪੋਰਟਾਂ ਲੈ ਕੇ ਗੁੜਗਾਉਂ ਦੇ ਮੇਦਾਂਤਾ ਹਸਪਤਾਲ ਗਿਆ। ਚੁੱਪ ਖੜ੍ਹਾ ਸੁੱਖੀ ਫੇਰ ਬੋਲਣ ਲੱਗ ਪਿਆ। ਮੈਂ ਡਾਕਟਰਾਂ ਨੂੰ ਆਖਿਆ ਪੈਸੇ ਦੀ ਪਰਵਾਹ ਨਾ ਕਰੋ, ਪਰ ਮੇਰੇ ਡੈਡੀ ਨੂੰ ਬਚਾ ਲਓ। ਭਰ ਆਏ ਗਲੇ ਨਾਲ ਸੁੱਖੀ ਨੇ ਅਗਲੀ ਗੱਲ ਦੱਸੀ। ਕੀ ਕਹਿੰਦੇ ਫੇਰ? ਜਰਨੈਲ ਨੇ ਸੁੱਖੀ ਦੁਆਰਾ ਅੱਗੋਂ ਆਖੀ ਜਾਣ ਵਾਲੀ ਗੱਲ ਸੁਣਨ ਲਈ ਹੁੰਗਾਰਾ ਭਰਿਆ। ਕਹਿੰਦੇ ਰਿਸਕ ਲੈ ਕੇ ਦੇਖ ਲੈਂਦੇ ਹਾਂ, ਇੱਥੇ ਚੁੱਕ ਲਿਆਓ। ਉਹਨਾਂ ਦੀ ਗੱਲ ਸੁਣ ਕੇ ਕੁਝ ਚੰਗਾ ਹੋਣ ਦੀ ਆਸ ਬੱਝੀ ਸੀ। ਫੇਰ ਸੁੱਖੀ ਦੇ ਚਿਹਰੇ ਉਤਲੇ ਪ੍ਰਭਾਵ ਨੂੰ ਬਦਲਦੇ ਦੇਖ ਜਰਨੈਲ ਨੂੰ ਕੁਝ ਚੰਗਾ ਸੁਣਨ ਦੀ ਆਸ ਹੋਈ। ਮਰੀਜ਼ ਦੀ ਹਾਲਤ ਜ਼ਿਆਦਾ ਚੰਗੀ ਨਹੀਂ, ਦੋ ਵਾਰ ਕੀਮੋਥੈਰੇਪੀ ਵੀ ਦੇ ਚੁੱਕੇ ਹਾਂ, ਇਸ ਤੋਂ ਅੱਗੇ ਉਹਨਾਂ ਦੀ ਕਮਜ਼ੋਰ ਹੋ ਚੁੱਕੀ ਸਿਹਤ ਅਲਾਉ ਨਹੀਂ ਕਰਦੀ। ਤੁਸੀਂ ਇਹਨਾਂ ਨੂੰ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਲੈ ਜਾਓ, ਪ੍ਰਾਈਵੇਟ ਹਸਪਤਾਲ ਤਾਂ ਸਾਰੇ ਇੱਕੋ ਜਿਹੇ ਹੁੰਦੇ ਨੇ, ਪਰ ਉਹ ਕੁਝ ਜ਼ਿਆਦਾ ਹੀ ਲਾਲਚੀ ਨੇ। ਬਚਣ ਦੀ ਫੇਰ ਵੀ ਇਹਨਾਂ ਦੀ ਕੋਈ ਗਰੰਟੀ ਨਹੀਂ। ਜੇ ਮੇਰੀ ਮੰਨਦੇ ਹੋ ਤਾਂ ਇਹਨਾਂ ਨੂੰ ਘਰ ਲੈ ਜਾਓ। ਜਿੰਨੇ ਕੁ ਦਿਨ ਇਹਨਾਂ ਦੇ ਸਾਹ ਚੱਲਦੇ ਨੇ ਨਾ, ਆਪਣੇ ਪਰਿਵਾਰ ਵਿੱਚ ਤਾਂ ਰਹਿਣਗੇ। ਨਾਲੇ ਤਾਂ ਤੁਸੀਂ ਇੱਥੇ ਫਜ਼ੂਲ ਦੇ ਪੈਸੇ ਖਰਚ ਕਰ ਰਹੇ ਹੋ ਤੇ ਨਾਲ ਹੀ ਘਰੋਂ ਵੀ ਦੂਰ ਬੈਠੇ ਹੋ। ਮਰੀਜ਼ ਹਸਪਤਾਲ ਦੇ ਕਮਰੇ ਅੰਦਰ ਹੈ ਤੇ ਤੁਸੀਂ ਬਾਹਰ ਬਰਾਂਡੇ ਵਿੱਚ ਬੈਠੇ ਹੋ। ਪਿੱਛੇ ਪਿੰਡ ਵਾਲੇ ਅਲੱਗ ਫਿਕਰ ਕਰਦੇ ਹੋਣਗੇ। ਰੱਬ ਅੱਗੇ ਅਰਦਾਸ ਕਰੋ ਤੇ ਇਹਨਾਂ ਦਾ ਦਰਦ ਘਟਾਉਣ ਲਈ ਕੋਈ ਪੇਨ ਕਿਲਰ ਦਿੰਦੇ ਰਹੋ। ਇਸ ਤੋਂ ਬਿਨਾਂ ਹੁਣ ਹੋਰ ਕੋਈ ਵੀ ਦਵਾਈ ਨੇ ਅਸਰ ਨਹੀਂ ਕਰਨਾ। ਹੋ ਸਕਦਾ ਕੋਈ ਚਮਤਕਾਰ ਹੀ ਹੋ ਜਾਏ। ਪਰ ਉਸੇ ਹਸਪਤਾਲ ਦੇ ਇੱਕ ਸਿੱਖ ਡਾਕਟਰ ਦੁਆਰਾ ਦੱਸੀ ਗੱਲ ਖਤਮ ਕਰਨ ਸਮੇਂ ਸੁੱਖੀ ਦੀਆਂ ਅੱਖਾਂ ਵਿੱਚ ਅੱਥਰੂ ਭਰੇ, ਜਿਨ੍ਹਾਂ ਨੂੰ ਉਸਨੇ ਬੜੀ ਹੀ ਮੁਸ਼ਕਲ ਨਾਲ ਬਾਹਰ ਨਿਕਲਣੋਂ ਰੋਕ ਕੇ ਰੱਖਿਆ। ਫੇਰ ਹੁਣ ਕੀ ਸੋਚਿਆ? ਸੁੱਖੀ ਦੀ ਗੱਲ ਸੁਣਨ ਤੋਂ ਬਾਅਦ ਕੁਝ ਪਲ ਸੋਚੀਂ ਪਏ ਰਹਿਣ ਤੋਂ ਬਾਅਦ ਜਰਨੈਲ ਨੇ ਪੁੱਛਿਆ। ਤੁਹਾਡੇ ਕੋਲ ਕਾਹਦਾ ਲਕੋਆ, ਮੈਂ ਤਾਂ ਜਿੰਨੇ ਕੁ ਲੈ ਕੇ ਆਇਆ ਲਗਭਗ ਲੱਗ ਗਏ। ਹੁਣ ਤਾਂ ਕੈਨੇਡੀਓਂ ਕਿਸੇ ਦੋਸਤ ਮਿੱਤਰ ਕੋਲੋਂ ਹੀ ਮੰਗਣੇ ਪੈਣੇ ਨੇ। ਇਹ ਗੱਲ ਉਹ ਉਹਨਾਂ ਨੂੰ ਆਖਣੀ ਤਾਂ ਚਾਹੁੰਦਾ ਸੀ, ਪਰ ਉਸ ਕੋਲੋਂ ਬੋਲਿਆ ਨਾ ਗਿਆ। ਉਹ ਦੋਵੇਂ ਉਸ ਨੂੰ ਚੁੱਪ ਖੜ੍ਹੇ ਨੂੰ ਦੇਖਦੇ ਰਹੇ। ਹੁਣ ਕੀ ਸੋਚਣਾ, ਤੁਸੀਂ ਵੀ ਆਏ ਹੋ, ਮੈਂ ਡਾਕਟਰ ਨੂੰ ਪੇਪਰ ਤਿਆਰ ਕਰਨ ਲਈ ਆਖਦਾ, ਆਪਾਂ ਉਹਨਾਂ ਨੂੰ ਐਂਬੂਲੈਂਸ ਵਿੱਚ ਮਾਨਸਾ ਹੀ ਲੈ ਚੱਲਦੇ ਹਾਂ। ਕੁਝ ਪਲਾਂ ਬਾਅਦ ਇਹ ਆਖ ਸੁੱਖੀ ਉਹਨਾਂ ਦੋਹਾਂ ਨੂੰ ਉੱਥੇ ਛੱਡ ਹਸਪਤਾਲ ਅੰਦਰ ਚਲਿਆ ਗਿਆ। ਉਸ ਦਿਨ ਉਹ ਦੁਪਹਿਰੋਂ ਬਾਅਦ ਦਿੱਲੀਓਂ ਬਾਹਰ ਨਿਕਲੇ। ਐਂਬੂਲੈਂਸ ਦੀ ਇੱਕ ਸੀਟ ਉੱਤੇ ਮਾਸਟਰ ਰਣਧੀਰ ਸਿੰਘ ਦਵਾਈਆਂ ਦੇ ਅਸਰ ਕਾਰਨ ਅੱਖਾਂ ਬੰਦ ਕਰੀ ਪਿਆ ਸੀ ਤੇ ਦੂਸਰੇ ਪਾਸੇ ਉਹ ਤਿੰਨੋਂ ਬੈਠੇ ਇੱਕ ਟੱਕ ਉਸ ਵੱਲ ਦੇਖੀ ਜਾ ਰਹੇ ਸਨ। ਦਿੱਲੀਓਂ ਚੱਲਣ ਤੋਂ ਬਾਅਦ ਲਗਭਗ ਸਵਾ ਘੰਟੇ ਤੱਕ ਉਹਨਾਂ ਤਿੰਨਾਂ ਵਿੱਚੋਂ ਕਿਸੇ ਨੇ ਵੀ ਇੱਕ ਦੂਜੇ ਨਾਲ ਕੋਈ ਗੱਲ ਨਹੀਂ ਸੀ ਕੀਤੀ। ਇਉਂ ਲੱਗ ਰਿਹਾ ਸੀ ਜਿਵੇਂ ਉਹਨਾਂ ਦੇ ਕਰਨ ਜੋਗੀਆਂ ਸਭ ਗੱਲਾਂ ਮੁੱਕ ਗਈਆਂ ਹੋਣ। ਡੈਡੀ ਜੀ ਨੇ ਜ਼ਮੀਨ ਗਹਿਣੇ ਰੱਖ ਮੈਨੂੰ ਕੈਨੇਡਾ ਭਿਜਵਾਇਆ। ਹੁਣ ਜਦੋਂ ਮੈਂ ਕੁਝ ਕਮਾਉਣ ਜੋਗਾ ਹੋਇਆ ਤਾਂ ਪਿਛਲੇ ਮਹੀਨੇ ਘਰੋਂ ਫੋਨ ਆਇਆ ਕਿ ਡੈਡੀ ਜੀ ਦੀ ਹਾਲਤ ਬਹੁਤ ਖਰਾਬ ਹੈ। ਲਗਭਗ ਸੱਤਰ ਅੱਸੀ ਕਿਲੋਮੀਟਰ ਦਾ ਸਫ਼ਰ ਪੂਰਾ ਕਰ ਲੈਣ ਤੋਂ ਬਾਅਦ ਸੁੱਖੀ ਨੇ ਐਂਬੂਲੈਂਸ ਅੰਦਰ ਪਸਰੀ ਹੋਈ ਚੁੱਪ ਤੋੜੀ। ਸੁੱਖੀ ਨੂੰ ਬੋਲਣ ਲੱਗ ਪਿਆ ਦੇਖ ਅਮਨ ਅਤੇ ਜਰਨੈਲ ਦਾ ਧਿਆਨ ਲੰਮੇ ਪਏ ਰਣਧੀਰ ਸਿੰਘ ਵੱਲੋਂ ਹਟ ਉਸ ਵੱਲ ਹੋ ਗਿਆ। ਉਹਨਾਂ ਨੇ ਮੇਰੀ ਜ਼ਿੰਦਗੀ ਬਣਾਉਣ ਲਈ ਹਰ ਪਾਸੇ ਹੱਥ ਪੈਰ ਮਾਰੇ, ਆਪਣੇ ਪ੍ਰੋਵੀਡੈਂਟ ਫੰਡ ਵਿੱਚੋਂ ਵੀ ਪੈਸੇ ਕਢਵਾਏ। ਕੀ ਕੁਝ ਨਹੀਂ ਕੀਤਾ ਉਹਨਾਂ ਨੇ ਮੇਰੇ ਲਈ। ਇਹ ਆਖ ਕੁਝ ਪਲਾਂ ਲਈ ਸੁੱਖੀ ਚੁੱਪ ਕਰ ਗਿਆ। ਹੁਣ ਮੇਰਾ ਵੀ ਫਰਜ਼ ਬਣਦਾ ਕਿ ਮੈਂ ਵੀ ਇੱਥੇ ਆ ਉਹਨਾਂ ਦੀ ਦੇਖਭਾਲ ਕਰਾਂ। ਮੈਂ ਕੰਪਨੀ ਵਾਲਿਆਂ ਨੂੰ ਦੱਸਿਆ ਤੇ ਜਹਾਜ਼ ਫੜ ਇੰਡੀਆ ਆ ਗਿਆ। ਸੁੱਖੀ ਨੇ ਜਿਵੇਂ ਆਪਣੇ ਮਨ ਉੱਤੇ ਲੱਦੇ ਹੋਏ ਭਾਰ ਨੂੰ ਲਾਹ ਕੇ ਇੱਕ ਪਾਸੇ ਰੱਖ ਦਿੱਤਾ ਹੋਵੇ। ਘਰ ਵਾਲੇ ਤਾਂ ਉਹਨਾਂ ਨੂੰ ਬਠਿੰਡੇ ਦੇ ਹਸਪਤਾਲ ਹੀ ਦਿਖਾਉਂਦੇ ਰਹੇ, ਪਰ ਡਾਕਟਰ ਨਾਲ ਗੱਲ ਕਰਨ ਤੇ ਜਦੋਂ ਮੈਨੂੰ ਉਹਨਾਂ ਦੀ ਬਿਮਾਰੀ ਬਾਰੇ ਪਤਾ ਲੱਗਿਆ ਤਾਂ ਮੈਂ ਉਸੇ ਸਮੇਂ ਟੈਕਸੀ ਕਰ ਇਹਨਾਂ ਨੂੰ ਦਿੱਲੀ ਲੈ ਆਇਆ। ਸੁੱਖੀ ਦੇ ਨਾਲ ਬੈਠੇ ਜਰਨੈਲ ਤੇ ਅਮਨ ਨੇ ਉਸ ਦੀ ਇਹ ਗੱਲ ਵੀ ਧਿਆਨ ਨਾਲ ਸੁਣੀ। ਇਸ ਤੋਂ ਬਿਨਾਂ ਵੀ ਸੁੱਖੀ ਨੇ ਕਈ ਹੋਰ ਗੱਲਾਂ ਉਹਨਾਂ ਨਾਲ ਸਾਂਝੀਆਂ ਕੀਤੀਆਂ। ਸ਼ਾਇਦ ਮਾਨਸਾ ਪਹੁੰਚਣ ਤੋਂ ਪਹਿਲਾਂ ਪਹਿਲਾਂ ਉਹ ਆਪਣੇ ਮਨ ਵਿੱਚ ਇਕੱਠੀਆਂ ਹੋਈਆਂ ਸਾਰੀਆਂ ਗੱਲਾਂ ਉਹਨਾਂ ਨੂੰ ਸੁਣਾ ਦੇਣਾ ਚਾਹੁੰਦਾ ਹੋਵੇ।
ਪਿਛਲੀ ਵਾਰ ਜਦੋਂ ਮੈਂ ਮਾਸਟਰ ਜੀ ਦਾ ਪਤਾ ਕਰਕੇ ਗਿਆ ਤਾਂ ਉਦੋਂ ਇਹਨਾਂ ਨੇ ਮੈਨੂੰ ਬੁਖਾਰ ਤੇ ਖੰਘ ਬਾਰੇ ਹੀ ਦੱਸਿਆ। ਹੋ ਸਕਦਾ ਉਦੋਂ ਇਹਨਾਂ ਨੂੰ ਵੀ ਪਤਾ ਹੀ ਨਾ ਹੋਵੇ ਕਿ ਮਾਮੂਲੀ ਜਿਹੇ ਬੁਖਾਰ ਤੇ ਖੰਘ ਦੇ ਪਿੱਛੇ ਐਡੀ ਵੱਡੀ ਬਿਮਾਰੀ ਲੁਕੀ ਬੈਠੀ ਹੈ। ਕਾਫੀ ਦੇਰ ਤੋਂ ਸੁੱਖੀ ਦੀਆਂ ਗੱਲਾਂ ਸੁਣਦੇ ਰਹਿਣ ਤੋਂ ਬਾਅਦ ਜਰਨੈਲ ਨੇ ਵੀ ਆਪਣੀ ਚੁੱਪ ਤੋੜੀ। ਦਰਅਸਲ ਜਰਨੈਲ ਮਾਸਟਰ ਰਣਧੀਰ ਸਿੰਘ ਦਾ ਦੋਸਤ ਸੀ। ਬਠਿੰਡੇ ਦੇ ਕਾਲਜ ਵਿੱਚ ਇਕੱਠੇ ਪੜ੍ਹੇ ਸਨ। ਲਗਾਤਾਰ ਇੱਕ ਦੂਜੇ ਦੇ ਘਰ ਜਾਂਦੇ ਆਉਂਦੇ ਰਹਿਣ ਕਾਰਨ ਉਹਨਾਂ ਦੇ ਬੇਟੇ ਸੁੱਖੀ ਨਾਲ ਵੀ ਜਰਨੈਲ ਦੀ ਦੋਸਤੀ ਹੋ ਗਈ। ਜਰਨੈਲ ਰਣਧੀਰ ਸਿੰਘ ਵਾਂਗ ਸੁੱਖੀ ਨਾਲ ਵੀ ਖੁੱਲ੍ਹੀਆਂ ਗੱਲਾਂ ਕਰ ਲਿਆ ਕਰਦਾ ਸੀ। ਜਰਨੈਲ ਦੇ ਮਨ ਵਿੱਚ ਇਹ ਕਦੇ ਵੀ ਨਹੀਂ ਆਇਆ ਕਿ ਸੁੱਖੀ ਉਸ ਦੇ ਦੋਸਤ ਦਾ ਮੁੰਡਾ ਹੈ। ਉਹ ਤਾਂ ਸਗੋਂ ਸੁੱਖੀ ਨੂੰ ਵੀ ਆਪਣੇ ਹੋਰ ਦੋਸਤਾਂ ਵਾਂਗ ਦੋਸਤ ਹੀ ਸਮਝਦਾ ਰਿਹਾ। ਮੈਨੂੰ ਕੁਝ ਨਹੀਂ ਹੋਇਆ, ਚੰਗਾ ਭਲਾ ਤੁਰਦਾ ਫਿਰਦਾ, ਹੋਰ ਚੌ ਦਿਨਾਂ ਨੂੰ ਮੈਂ ਘੋੜੇ ਵਰਗਾ ਹੋ ਜਾਣਾ। ਜਰਨੈਲ ਸਿਆਂ, ਤੂੰ ਮੇਰਾ ਫਿਕਰ ਨਾ ਕਰ, ਆਰਾਮ ਨਾਲ ਜਾ ਕਰ। ਜਦੋਂ ਮੇਰੇ ਤੁਰਨ ਸਮੇਂ ਮਾਸਟਰ ਜੀ ਨੇ ਇਹ ਗੱਲ ਆਖੀ ਤਾਂ ਉਦੋਂ ਮੈਂ ਆਪ ਉਹਨਾਂ ਦੀ ਸਿਹਤ ਬਾਰੇ ਸੋਚ ਕਾਫੀ ਸ਼ਰਮਿੰਦਾ ਹੋਇਆ। ਜਰਨੈਲ ਨੇ ਆਪਣੀ ਗੱਲ ਅੱਗੇ ਤੋਰੀ। ਪਿਛਲੇ ਸਾਲ ਜਦੋਂ ਮੈਂ ਕੁਝ ਦਿਨਾਂ ਲਈ ਇੰਡੀਆ ਆਇਆ ਤਾਂ ਸ਼ਾਮ ਨੂੰ ਮੇਰੇ ਨਾਲ ਬੈਠ ਕੇ ਪੈਗ ਲਾਉਣ ਲੱਗ ਪੈਂਦੇ। ਉਸ ਸਮੇਂ ਕਦੇ ਦਿਮਾਗ 'ਚ ਹੀ ਨਹੀਂ ਆਇਆ ਕਿ ਉਹਨਾਂ ਨੂੰ ਵੀ ਇਸ ਤਰ੍ਹਾਂ ਦੀ ਕੋਈ ਬਿਮਾਰੀ ਲੱਗ ਸਕਦੀ ਹੈ। ਬੜੇ ਉਦਾਸੇ ਬੋਲੀ ਇਹ ਗੱਲ ਵੀ ਸੁੱਖੀ ਨੇ ਉਹਨਾਂ ਨਾਲ ਸਾਂਝੀ ਕੀਤੀ। ਵੀਰ ਜੀ, ਕੈਂਸਰ ਇੱਕ ਬਿਮਾਰੀ ਦਾ ਨਾਂ ਨਹੀਂ, ਸਗੋਂ ਇਹ ਘੱਟੋ ਘੱਟ ਸੌ ਬਿਮਾਰੀਆਂ ਦਾ ਇੱਕ ਗਰੁੱਪ ਹੈ। ਇਸ ਬਿਮਾਰੀ ਦੇ ਸੈੱਲ ਆਪਣੇ ਸਭ ਦੇ ਅੰਦਰ ਹੁੰਦੇ ਨੇ, ਪਰ ਉਹ ਐਕਟਿਵ ਨਹੀਂ ਹੁੰਦੇ। ਜਦੋਂ ਕਿਸੇ ਦੇ ਅੰਦਰ ਇਹ ਐਕਟਿਵ ਹੋ ਜਾਂਦੇ ਨੇ ਨਾ, ਤਾਂ ਬਹੁਤ ਤੇਜ਼ੀ ਨਾਲ ਵੱਧਦੇ ਆ ਤੇ ਇੱਕ ਅੰਗ ਤੋਂ ਪੂਰੇ ਸਰੀਰ ਅੰਦਰ ਫੈਲ ਜਾਂਦੇ ਨੇ। ਜਦੋਂ ਬੰਦੇ ਨੂੰ ਇਸ ਬਿਮਾਰੀ ਬਾਰੇ ਪਤਾ ਲੱਗਦਾ ਤਾਂ ਉਸ ਵੇਲੇ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ। ਬਹੁਤ ਦੇਰ ਤੋਂ ਚੁੱਪ ਬੈਠੇ ਅਮਨ ਨੇ ਵੀ ਇਸ ਬਿਮਾਰੀ ਬਾਰੇ ਕਿਤਾਬਾਂ ਵਿੱਚੋਂ ਪੜ੍ਹੀ ਇਹ ਜਾਣਕਾਰੀ ਸੁੱਖੀ ਨਾਲ ਸਾਂਝੀ ਕੀਤੀ। ਸੁੱਖੀ ਗੱਲਾਂ ਗੱਲਾਂ ਵਿੱਚ ਤੁਹਾਡੀ ਜਾਣ ਪਛਾਣ ਕਰਾਉਣਾ ਹੀ ਭੁੱਲ ਗਿਆ। ਇਹ ਅਮਨ ਹੈ ਤੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਤੋਂ ਐਮ ਐਸ ਸੀ ਕਰ ਰਿਹਾ ਹੈ। ਮਾਲਵੇ ਦੇ ਪਿੰਡਾਂ ਵਿੱਚ ਕੈਂਸਰ ਨਾਲ ਹੋਈਆਂ ਮੌਤਾਂ ਬਾਰੇ ਇਸ ਦਾ ਇੱਕ ਪ੍ਰੋਜੈਕਟ ਹੈ। ਪਿਛਲੇ ਕੁਝ ਸਮੇਂ ਤੋਂ ਇਹ ਆਪਣੇ ਆਲੇ ਦੁਆਲੇ ਦੇ ਪਿੰਡਾਂ ਵਿੱਚੋਂ ਇਸ ਬਿਮਾਰੀ ਕਾਰਨ ਹੋਈਆਂ ਮੌਤਾਂ ਨਾਲ ਸੰਬੰਧਿਤ ਅੰਕੜੇ ਅਤੇ ਹੋਰ ਤੱਥ ਇਕੱਠੇ ਕਰ ਰਿਹਾ ਹੈ। ਜਰਨੈਲ ਨੇ ਅਮਨ ਦੀ ਜਾਣ ਪਛਾਣ ਸੁੱਖੀ ਨਾਲ ਕਰਵਾਈ। ਬਹੁਤ ਚੰਗਾ ਸਬਜੈਕਟ ਹੈ ਅਮਨ ਤੇਰੇ ਪ੍ਰੋਜੈਕਟ ਦਾ। ਮੇਰੇ ਤੋਂ ਕਿਸੇ ਵੀ ਮਦਦ ਦੀ ਕੋਈ ਲੋੜ ਪਵੇ ਤਾਂ ਸੰਗਣਾ ਨਹੀਂ, ਮੈਂ ਜੋ ਕੁਝ ਵੀ ਕਰ ਸਕਦਾ ਹੋਇਆ ਕਰਾਂਗਾ। ਸੁੱਖੀ ਨੇ ਆਪਣੇ ਲਾਗੇ ਬੈਠੇ ਅਮਨ ਦਾ ਹੱਥ ਆਪਣੇ ਹੱਥ ਵਿੱਚ ਘੁੱਟ ਉਸ ਨੂੰ ਚੰਗਾ ਕੰਮ ਕਰਨ ਲਈ ਹੌਸਲਾ ਦਿੱਤਾ। ਧੰਨਵਾਦ ਵੀਰੇ, ਜਰਨੈਲ ਵੀਰ ਹੋਰੀਂ ਹੈਗੇ ਨੇ ਨਾ ਮੇਰੀ ਮਦਦ ਕਰਨ ਲਈ। ਇਹਨਾਂ ਦੇ ਹੁੰਦਿਆਂ ਮੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਫਿਕਰ ਨਹੀਂ, ਪਰ ਫਿਰ ਵੀ ਜੇ ਕਦੇ ਲੋੜ ਪਈ ਤਾਂ ਤੁਹਾਨੂੰ ਜ਼ਰੂਰ ਯਾਦ ਕਰਾਂਗਾ। ਅਮਨ ਨੇ ਹੱਥ ਜੋੜ ਸੁੱਖੀ ਦਾ ਧੰਨਵਾਦ ਕੀਤਾ। ਐਂਬੂਲੈਂਸ ਬੜੀ ਤੇਜ਼ੀ ਨਾਲ ਮਾਨਸਾ ਵੱਲ ਵਧ ਰਹੀ ਸੀ। ਵਿੱਚ ਵਿੱਚ ਦੀ ਸੁੱਖੀ ਆਪਣੇ ਡੈਡੀ ਦੀ ਨਬਜ਼ ਟੋਹ ਉਹਨਾਂ ਦੇ ਚੱਲਦੇ ਸਾਹਾਂ ਨੂੰ ਮਹਿਸੂਸ ਕਰ ਆਪਣੇ ਆਪ ਨੂੰ ਤਸੱਲੀ ਦੇ ਲੈਂਦਾ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।